ਹਾਂਜੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ ਤੇ ਮਾਲਵੇ ਦੇ ਵਿੱਚ ਜਿਹੜੀ ਅੱਜ ਆ ਜਿਹੜੀ ਚੰਗੀ ਬਰਸਾਤ ਹੋਈ ਆ। ਚੌਦਾਂ ਜੁਲਾਈ ਨੂੰ ਬਹੁਤ ਵਧੀਆ ਮੀਂਹ ਪੈ ਗਿਆ, ਕਈ ਥਾਂ ਤੋਂ ਭਾਰੀ ਤੋਂ ਭਾਰੀ ਮੀਂਹ ਪਿਆ। ਤੇ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਸੀਗੇ ਕਿ ਸਾਡਾ ਝੋਨਾ ਪੀਲਾ ਪੈ ਰਿਹਾ, ਸਾਡਾ ਝੋਨੇ ਦੇ ਪੱਤੇ ਲਾਲ ਹੋ ਰਹੇ ਆ। ਤਾਂ ਕਿਸਾਨ ਵੀਰੋ, ਹੁਣ ਆਪਾਂ ਨੂੰ ਕੁਛ ਵੀ ਪਾਉਣ ਦੀ ਲੋੜ ਨਹੀਂ, ਇਸ ਮੀਂਹ ਦੇ ਨਾਲ ਹੀ ਤੁਹਾਡਾ ਝੋਨਾ ਜਿਹੜਾ ਕਾਲਾ ਨਾਗ ਵਰਗਾ ਹੋ ਜਾਊਗਾ। ਬਸ ਤੁਸੀਂ ਇਕੱਲੀ ਯੂਰੀਆ ਜਿਹੜੀ ਟਾਈਮ ਸਿਰ ਦੇਣੀ ਆ, ਹੋਰ ਕੋਈ ਦਾਣੇਦਾਰ ਜ਼ਹਿਰ ਜਾਂ ਕੋਈ ਹੋਰ ਕੁਛ ਵੀ ਪਾਉਣ ਦੀ ਲੋੜ ਨਹੀਂ। ਤੇ ਕਈ ਭਰਾਵਾਂ ਦੀਆਂ ਵੀਡੀਓ ਆ ਰਹੀਆਂ ਸੀ ਕਿ ਬਾਈ ਸਾਡੇ ਪੱਤਾ ਲਪੇਟ ਪੈ ਗਈ। ਮਿੱਤਰੋ, ਹੁਣ ਵਾਲੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਕੁਛ ਨਹੀਂ ਕਰਦੀ। ਜੇ ਗੋਭ ਦੀ ਸੁੰਡੀ ਇੱਕ ਅੱਧੀ ਗੋਭ ਖਾ ਵੀ ਜਾਊਗੀ ਤਾਂ ਝੋਨਾ ਹਾਲੇ ਫੁਟਾਰਾ ਕਰ ਲੂਗਾ, ਫੁਟਾਰਾ ਕਰਨ ਦਾ ਟਾਈਮ ਆ। ਬਾਕੀ ਪੱਤਾ ਲਪੇਟ ਝੋਨੇ ਦਾ ਕੁਛ ਨਹੀਂ ਵਿਗਾੜ ਸਕਦੀ ਗੀ। ਐਵੇਂ ਕੋਈ ਬੇਫਾਲਤੂ ਦਾਣੇਦਾਰ ਜ਼ਹਿਰ ਨਾ ਵਰਤੋ ਤੇ ਤੁਹਾਡਾ ਝੋਨਾ ਜਿਹੜਾ ਹੁਣ ਕਾਲਾ ਨਾਗ ਵਰਗਾ ਹੋ ਜਾਊਗਾ। ਬਸ ਯੂਰੀਆ ਜਿਹੜੀ ਟਾਈਮ ਸਿਰ ਦੇਈ ਚੱਲੋ, ਤੀਹ ਤੋਂ ਪੈਂਤੀ ਕਿਲੋ ਯੂਰੀਆ ਤੇ ਕਿਸ਼ਤਾਂ ਦੇ ਵਿੱਚ ਦਿਓ ਸੱਤ ਸੱਤ ਦੇ ਦਿਨਾਂ ਦੇ ਅੰਤਰ ਤੇ, ਤੇ ਤੁਹਾਡਾ ਝੋਨਾ ਜਿਹੜਾ ਪੂਰਾ ਸ਼ਾਨਦਾਰ ਹੋ ਜਾਊਗਾ। ਧੰਨਵਾਦ ਜੀ।